ਫਿਰੋਜ਼ਪੁਰ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਹੈ ਸਰ, ਕੀ ਅ, ਪੂਰਾ ਪ੍ਰੋਸੀਜਰ ਸੀ?
ਮਾਨਯੋਗ ਸਪੈਸ਼ਲ ਡੀਜੀਪੀ ਸ਼੍ਰੀਮਤੀ ਸ਼ਸ਼ੀ ਪ੍ਰਭਾ ਪ੍ਰਭਾ ਦਵੇਦੀ ਜੀ ਦੇ ਹੁਕਮਾਂ ਅਨੁਸਾਰ ਜਿਹੜੀ ਆ ਉਹ ਰੂਟੀਨ ਦੀ ਚੈਕਿੰਗ ਜਿਹੜੀ ਆ ਉਹ ਰੇਲ ਗੱਡੀਆਂ, ਮੁਸਾਫਰਖਾਨਾ ਤੇ ਰੇਲਵੇ ਸਟੇਸ਼ਨ ਜਿਹੜੀ ਉਹ ਕੀਤੀ ਜਾਂਦੀ ਹੈ, ਤੇ ਅੱਜ ਵੀ ਜਿਹੜੀ ਅਸੀਂ ਉਹ ਰੂਟੀਨ ਦੀ ਚੈਕਿੰਗ ਜਿਹੜੀ ਆ ਉਹ ਕਰ ਰਹੇ ਸੀਗੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਰੇਲਵੇ ਮੁਸਾਫਰਾਂ ਨੂੰ ਜਿਹੜਾ ਉਹ ਜਾਗਰੂਕ ਵੀ ਕੀਤਾ ਜਾਂਦਾ ਆ ਕਿ ਕੋਈ ਵੀ ਮੁਸਾਫਰ ਜਿਹੜਾ ਆ ਕਿਸੇ ਅਣਜਾਣ ਵਿਅਕਤੀ ਕੋਲੋਂ ਕੋਈ ਵੀ ਚੀਜ਼ ਲੈ ਕੇ ਨਾ ਖਾਏ, ਕਿਉਂਕਿ ਉਸ ਵਿੱਚ ਹੋ ਸਕਦਾ ਕੋਈ ਨਸ਼ੀਲਾ ਪਦਾਰਥ ਹੋਵੇ ਤੇ ਤੁਹਾਡਾ ਕੋਈ ਨੁਕਸਾਨ ਹੋ ਸਕੇ।
ਕਈ ਸਰ ਕੋਈ ਮਾੜਾ ਅਨਸਰ ਦੇ ਉਹ- ਉਹਦੇ ਉੱਪਰ ਵੀ ਨਕੇਲ ਕੱਸਣ ਦੇ ਲਈ ਚੈਕਿੰਗ ਚੱਲ ਰਹੀ?
ਹਾਂ, ਜਿੰਨੀ ਚੈਕਿੰਗ ਕੀਤੀ ਜਾਂਦੀ ਹੈ ਇਹ ਸਿਰਫ ਯਾਤਰੀਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖ ਕੇ ਕਿ ਯਾਤਰੀ ਜਿਹੜੇ ਆਪਣੀ ਆਪਣੀ ਮੰਜ਼ਿਲ ਤੇ ਜਿਹੜਾ ਆ ਉਹ ਖੁਸ਼ੀ ਨਾਲ ਪਹੁੰਚ ਸਕਣ।
ਫਿਰੋਜ਼ਪੁਰ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਹੈ ਸਰ, ਕੀ ਅ, ਪੂਰਾ ਪ੍ਰੋਸੀਜਰ ਸੀ?
ਮਾਨਯੋਗ ਸਪੈਸ਼ਲ ਡੀਜੀਪੀ ਸ਼੍ਰੀਮਤੀ ਸ਼ਸ਼ੀ ਪ੍ਰਭਾ ਪ੍ਰਭਾ ਦਵੇਦੀ ਜੀ ਦੇ ਹੁਕਮਾਂ ਅਨੁਸਾਰ ਜਿਹੜੀ ਆ ਉਹ ਰੂਟੀਨ ਦੀ ਚੈਕਿੰਗ ਜਿਹੜੀ ਆ ਉਹ ਰੇਲ ਗੱਡੀਆਂ, ਮੁਸਾਫਰਖਾਨਾ ਤੇ ਰੇਲਵੇ ਸਟੇਸ਼ਨ ਜਿਹੜੀ ਉਹ ਕੀਤੀ ਜਾਂਦੀ ਹੈ, ਤੇ ਅੱਜ ਵੀ ਜਿਹੜੀ ਅਸੀਂ ਉਹ ਰੂਟੀਨ ਦੀ ਚੈਕਿੰਗ ਜਿਹੜੀ ਆ ਉਹ ਕਰ ਰਹੇ ਸੀਗੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਰੇਲਵੇ ਮੁਸਾਫਰਾਂ ਨੂੰ ਜਿਹੜਾ ਉਹ ਜਾਗਰੂਕ ਵੀ ਕੀਤਾ ਜਾਂਦਾ ਆ ਕਿ ਕੋਈ ਵੀ ਮੁਸਾਫਰ ਜਿਹੜਾ ਆ ਕਿਸੇ ਅਣਜਾਣ ਵਿਅਕਤੀ ਕੋਲੋਂ ਕੋਈ ਵੀ ਚੀਜ਼ ਲੈ ਕੇ ਨਾ ਖਾਏ, ਕਿਉਂਕਿ ਉਸ ਵਿੱਚ ਹੋ ਸਕਦਾ ਕੋਈ ਨਸ਼ੀਲਾ ਪਦਾਰਥ ਹੋਵੇ ਤੇ ਤੁਹਾਡਾ ਕੋਈ ਨੁਕਸਾਨ ਹੋ ਸਕੇ।
ਕਈ ਸਰ ਕੋਈ ਮਾੜਾ ਅਨਸਰ ਦੇ ਉਹ- ਉਹਦੇ ਉੱਪਰ ਵੀ ਨਕੇਲ ਕੱਸਣ ਦੇ ਲਈ ਚੈਕਿੰਗ ਚੱਲ ਰਹੀ?
ਹਾਂ, ਜਿੰਨੀ ਚੈਕਿੰਗ ਕੀਤੀ ਜਾਂਦੀ ਹੈ ਇਹ ਸਿਰਫ ਯਾਤਰੀਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖ ਕੇ ਕਿ ਯਾਤਰੀ ਜਿਹੜੇ ਆਪਣੀ ਆਪਣੀ ਮੰਜ਼ਿਲ ਤੇ ਜਿਹੜਾ ਆ ਉਹ ਖੁਸ਼ੀ ਨਾਲ ਪਹੁੰਚ ਸਕਣ।
ਫਿਰੋਜ਼ਪੁਰ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਹੈ ਸਰ, ਕੀ ਅ, ਪੂਰਾ ਪ੍ਰੋਸੀਜਰ ਸੀ?
ਮਾਨਯੋਗ ਸਪੈਸ਼ਲ ਡੀਜੀਪੀ ਸ਼੍ਰੀਮਤੀ ਸ਼ਸ਼ੀ ਪ੍ਰਭਾ ਪ੍ਰਭਾ ਦਵੇਦੀ ਜੀ ਦੇ ਹੁਕਮਾਂ ਅਨੁਸਾਰ ਜਿਹੜੀ ਆ ਉਹ ਰੂਟੀਨ ਦੀ ਚੈਕਿੰਗ ਜਿਹੜੀ ਆ ਉਹ ਰੇਲ ਗੱਡੀਆਂ, ਮੁਸਾਫਰਖਾਨਾ ਤੇ ਰੇਲਵੇ ਸਟੇਸ਼ਨ ਜਿਹੜੀ ਉਹ ਕੀਤੀ ਜਾਂਦੀ ਹੈ, ਤੇ ਅੱਜ ਵੀ ਜਿਹੜੀ ਅਸੀਂ ਉਹ ਰੂਟੀਨ ਦੀ ਚੈਕਿੰਗ ਜਿਹੜੀ ਆ ਉਹ ਕਰ ਰਹੇ ਸੀਗੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਰੇਲਵੇ ਮੁਸਾਫਰਾਂ ਨੂੰ ਜਿਹੜਾ ਉਹ ਜਾਗਰੂਕ ਵੀ ਕੀਤਾ ਜਾਂਦਾ ਆ ਕਿ ਕੋਈ ਵੀ ਮੁਸਾਫਰ ਜਿਹੜਾ ਆ ਕਿਸੇ ਅਣਜਾਣ ਵਿਅਕਤੀ ਕੋਲੋਂ ਕੋਈ ਵੀ ਚੀਜ਼ ਲੈ ਕੇ ਨਾ ਖਾਏ, ਕਿਉਂਕਿ ਉਸ ਵਿੱਚ ਹੋ ਸਕਦਾ ਕੋਈ ਨਸ਼ੀਲਾ ਪਦਾਰਥ ਹੋਵੇ ਤੇ ਤੁਹਾਡਾ ਕੋਈ ਨੁਕਸਾਨ ਹੋ ਸਕੇ।
ਕਈ ਸਰ ਕੋਈ ਮਾੜਾ ਅਨਸਰ ਦੇ ਉਹ- ਉਹਦੇ ਉੱਪਰ ਵੀ ਨਕੇਲ ਕੱਸਣ ਦੇ ਲਈ ਚੈਕਿੰਗ ਚੱਲ ਰਹੀ?
ਹਾਂ, ਜਿੰਨੀ ਚੈਕਿੰਗ ਕੀਤੀ ਜਾਂਦੀ ਹੈ ਇਹ ਸਿਰਫ ਯਾਤਰੀਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖ ਕੇ ਕਿ ਯਾਤਰੀ ਜਿਹੜੇ ਆਪਣੀ ਆਪਣੀ ਮੰਜ਼ਿਲ ਤੇ ਜਿਹੜਾ ਆ ਉਹ ਖੁਸ਼ੀ ਨਾਲ ਪਹੁੰਚ ਸਕਣ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।